ਇੱਕ ਵਾਰ ਅੱਜ ਅਸੀਂ ਫੇਰ ਪਹੁੰਚੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਦੇ ਦਫ਼ਤਰ ਵਿਖੇ, ਜਿੱਥੇ ਕਿ ਹਰ ਮਹੀਨੇ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਵੰਡਿਆ ਜਾਂਦਾ। ਉਹਦੇ ਤੋਂ ਇਲਾਵਾ ਹੋਰ ਵੀ ਸੇਵਾਵਾਂ ਕੀਤੀਆਂ ਜਾਂਦੀਆਂ, ਜਿੱਦਾਂ ਕਿ ਕੋਈ ਲੋੜਵੰਦ ਬੱਚੀਆਂ ਪੜ੍ਹਨ ਯੋਗ ਹੈਗੀਆਂ ਨੇ, ਉਹਨਾਂ ਦੇ ਘਰ ਦੇ ਹਾਲਾਤ ਥੋੜ੍ਹੇ ਬਹੁਤੇ ਆਰਥਿਕ ਤੌਰ ਤੇ ਪਤਲੇ ਹੁੰਦੇ ਆ, ਉਹ ਪਰਿਵਾਰਾਂ ਦੀ ਵੀ ਇਹ ਸਾਡੇ ਜਿਹੜੇ ਸੇਵਾਦਾਰ ਆ, ਇਹ ਸ਼ਨਾਖਤ ਕਰਦੇ ਆ। ਸ਼ਨਾਖਤ ਕਰਕੇ ਉਹਨਾਂ ਨੂੰ ਵੀ ਜਿਹੜੀਆਂ ਸੇਵਾਵਾਂ ਦੇ ਰਹੇ ਆ। ਇਹਨਾਂ ਦਾ 1.5 ਸਾਲ ਤੋਂ ਉੱਪਰ ਹੋ ਚੱਲਿਆ ਇਹ ਸੰਸਥਾ ਨੂੰ। ਇੱਕ ਇਹਨਾਂ ਦੀ ਬੜੀ ਤਗੜੀ ਭਾਵਨਾ ਵਾ। ਇਹਨਾਂ ਦੇ ਜਿਹੜੇ ਸੇਵਾਦਾਰ ਹੈਗੇ ਆ, ਇਹ ਸਵੇਰ ਦੇ 10 ਵਜੇ ਦੇ ਆ ਕੇ ਬੈਠੇ ਆ। ਨਹੀਂ ਤੇ ਇਦਾਂ ਹੁੰਦਾ ਵਾ ਵੀ ਜਿਹੜੇ ਲੋੜਵੰਦ ਹੁੰਦੇ ਪਰਿਵਾਰ ਹੁੰਦੇ ਆ, ਉਹ ਸਵੇਰੇ ਆ ਕੇ ਬੈਠੇ ਹੁੰਦੇ ਆ ਤੇ ਪ੍ਰਬੰਧਕ ਬਹੁਤ ਲੇਟ ਆਉਂਦੇ, ਸੇਵਾਦਾਰ ਲੇਟ ਆਉਂਦੇ ਆ। ਪਰ ਇਹਨਾਂ ਨੇ ਹੁਣ ਤੱਕ ਅਜੇ 10:30 ਹੀ ਹੋਏ ਆ ਤੇ ਇਹਨਾਂ ਨੇ 20-25 ਪਰਿਵਾਰਾਂ ਨੂੰ ਭੁਗਤਾ ਵੀ ਦਿੱਤਾ ਵੀ ਕਿਸੇ ਦਾ ਟਾਈਮ ਨਹੀਂ ਵੇਸਟ ਕਰਦੇ। ਅੱਜ ਤਾਂ ਤੁਹਾਡੇ ਨਾਲ ਗੱਲ ਕਰਨੀ ਆ ਕਿ ਇਹ ਜਿਹੜਾ ਮਹੀਨਾਵਾਰ ਰਾਸ਼ਨ ਵੰਡਿਆ ਜਾ ਰਿਹਾ ਜੀ, ਇਹ ਇਹਦਾ ਜਿਹੜਾ ਵੀ ਪ੍ਰਬੰਧ ਹੈਗਾ ਵਾ, ਕਿੱਦਾਂ ਹੈਗਾ ਵਾ, ਜਿਹੜੀਆਂ ਇਹ ਕੋਈ ਦਸਵੰਧ ਭੇਜਦੇ ਨੇ, ਉਹ ਕਿਹੜੀਆਂ ਸੰਸਥਾ ਦਸਵੰਧ ਭੇਜਦੀਆਂ ਵਾ, ਉਹ ਤੁਹਾਨੂੰ ਆਓ ਉਹਨਾਂ ਨਾਲ ਗੱਲ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਵੱਲੋਂ ਲੋੜਵੰਦ ਗਰੀਬ ਪਰਿਵਾਰਾਂ ਨੂੰ ਹਰ ਮਹੀਨੇ ਰਾਸ਼ਨ ਮੁਹੱਈਆ ਕੀਤਾ ਜਾਂਦਾ ਹੈ। ਇਹ ਸੁਸਾਇਟੀ ਪਿਛਲੇ 1.5-2 ਸਾਲ ਤੋਂ ਇਹ ਸੰਸਥਾ ਕੰਮ ਕਰਦੀ ਆ ਰਹੀ ਹੈ। ਗਰੀਬ ਪਰਿਵਾਰਾਂ ਵਾਸਤੇ ਇਹ ਚੱਲਦਾ ਪਿਆ ਇਸ ਸਾਰਾ ਜੀ, ਤੇ ਲੋੜਵੰਦ ਗਰੀਬ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕੀਤਾ ਜਾਂਦਾ ਹੈ, ਉਹਨਾਂ ਦੇ ਬੱਚਿਆਂ ਨੂੰ ਫੀਸਾਂ ਮੁਹੱਈਆ ਕੀਤੀਆਂ ਜਾਂਦੀਆਂ ਨੇ, ਹੋਰ ਵੀ ਜੇ ਕੋਈ ਜ਼ਰੂਰੀ ਉਹਨਾਂ ਦਾ ਕੋਈ ਕਾਰਜ ਉਹ ਕੰਪਲੀਟ ਕੀਤਾ ਜਾਂਦਾ ਜੀ। ਤੇ ਹੁਣ ਇਹ ਸੰਸਥਾ ਦੇ ਸਾਰੇ ਅਹੁਦੇਦਾਰ ਇਕੱਠੇ ਹੋ ਕੇ ਇਹ ਸਾਰੀ ਸੇਵਾ ਨਿਭਾ ਰਹੇ ਆ। ਇਹ ਸਾਰਾ ਕੰਮ ਲੋੜ ਆਪਣੇ NRI ਭਰਾਵਾਂ ਦੀ ਸਹਾਇਤਾ ਦੇ ਨਾਲ ਇਹ ਸੰਸਥਾ ਚਲਾਈ ਜਾ ਰਹੀ ਹੈ ਤੇ ਸਾਡੇ ਜਿਹੜੇ ਸੁਸਾਇਟੀ ਮੈਂਬਰ ਨੇ, ਸਾਰੇ ਸੇਵਾਦਾਰ ਰਲ ਕੇ ਇਹਦੇ ਵਿੱਚ ਯੋਗਦਾਨ ਪਾ ਰਹੇ ਆ।
ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਜੋ ਵੀ ਲੋੜਵੰਦ ਗਰੀਬ ਪਰਿਵਾਰਾਂ ਦੇ ਵਿੱਚ ਸਹਾਇਤਾ ਕੀਤੀ ਜਾਂਦੀ ਆ। ਜੇ ਕੋਈ ਲੋੜਵੰਦ ਆਪਣੇ ਬੱਚਿਆਂ ਦੀ ਫੀਸ ਨਹੀਂ ਦੇ ਸਕਦਾ, ਉਹਦੇ ਵਾਸਤੇ ਵੀ ਇੱਥੇ ਪ੍ਰਬੰਧ ਕੀਤਾ ਜਾਂਦਾ ਸੰਸਥਾ ਵੱਲੋਂ। ਜਿਹੜਾ ਸੰਸਥਾ ਦਾ ਦਫ਼ਤਰ ਵਾ, ਇਹ ਸਾਈ ਦਫ਼ਤਰ ਦੇ ਸਾਹਮਣੇ, ਆਪਣੇ ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ ਜਿਹੜਾ ਵਾ ਇਹ ਖੋਲ੍ਹਿਆ ਗਿਆ ਵਾ ਤੇ ਬਕਾਇਦਾ ਇਹਦਾ ਅਕਾਊਂਟ ਨੰਬਰ ਵਗੈਰਾ ਵੀ ਸਾਡੇ ਕੋਲ ਹੈਗਾ। ਜੇ ਕੋਈ ਲੋੜਵੰਦ ਸੱਜਣ ਵਿੱਚ ਸਹਾਇਤਾ ਕਰਨਾ ਚਾਹਵੇ ਆਪਣੀ ਖੁਸ਼ੀ ਨਾਲ, ਜੇ ਕੋਈ ਦਸਵੰਧ ਆਪਣਾ ਕਰਨਾ ਜਾਂ ਹੋਰ ਕੋਈ ਵੀ ਸੇਵਾ ਲੈਣਾ ਚਾਹੁੰਦਾ ਹੋਵੇ ਤੇ ਸਾਡੇ ਆ ਕੇ ਸੰਸਥਾ ਦੇ ਜਿਹੜੇ ਸਾਡੇ ਚੇਅਰਮੈਨ ਸਾਡੇ ਦਫ਼ਤਰ ਆ ਕੇ ਸੰਪਰਕ ਕਰ ਸਕਦਾ। ਤੇ ਇਹ ਆ ਵੀ ਇਹ ਇੱਕ ਬਹੁਤ ਵਧੀਆ ਕਾਰਜ ਵਾ ਜਿਹੜਾ ਚੱਲ ਰਿਹਾ ਵਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਗਰੀਬ ਆਦਮੀਆਂ ਨੂੰ ਇਸ ਚੀਜ਼ ਦੀ ਲੋੜ ਹੈਗੀ ਆ ਤੇ ਬਹੁਤ ਜ਼ਿਆਦਾ ਸੰਸਥਾ ਵੈਸੇ ਪਹਿਲਾਂ ਵੀ ਕੰਮ ਕਰ ਰਹੀਆਂ, ਇੱਕ ਨਿਮਾਣਾ ਜਿਹਾ ਉਪਰਾਲਾ ਜਿਹੜਾ ਸਾਡੀ ਸੰਸਥਾ ਦੇ ਵਿੱਚ ਪਾ ਰਹੀ ਆ। ਧੰਨਵਾਦ।
ਸੁਨੀਤਾ।
ਦੇ ਗਏ ਹੁਣ। ਹੁਣ ਮਤਲਬ ਕਿੰਨੀ ਵਾਰੀ ਆਏ ਜੇ ਪਹਿਲਾਂ?
ਮੈਂ ਪਹਿਲੀ ਆਈ ਜੀ ਤੇ ਅੱਜ ਆਈ ਹਾਂ।
ਫਸਟ ਆਏ ਜੇ?
ਹਾਂਜੀ, ਪਹਿਲੇ, ਹਾਂਜੀ, ਮੈਂ ਆਧਾਰ ਕਾਰਡ ਦੇ ਕੇ ਗਈ ਹਾਂ ਫੋਨ ਇੱਥੇ ਦੇ ਕੇ ਗਈ ਹਾਂ।
ਪਹਿਲੀ ਵਾਰੀ ਆਏ ਤੁਸੀਂ? ਕਿਹਨਾਂ ਨੂੰ ਦੇ ਗਏ? ਕਿਹੜੀ ਜਗ੍ਹਾ ਤੋਂ ਆਏ ਜੀ?
ਮੰਗਲ ਸੈਨ।
ਮੰਗਲ ਸੈਨ ਤੋਂ। ਅਜੇ
ਕਹਿੰਦੇ ਵੀ ਫੋਨ ਚੱਲ ਜਾਏਗਾ ਤੁਹਾਨੂੰ, ਫੋਨ ਨੰਬਰ ਵੀ ਲਿਖਾ ਕੇ ਗਈ ਹਾਂ ਮੈਂ।
ਫੋਨ ਯਾਦ ਨਹੀਂ ਤੁਹਾਨੂੰ?
ਨਹੀਂ, ਫੋਨ ਨਹੀਂ ਜੇ ਗਿਆ।
ਫੋਨ ਗਿਆ ਨਹੀਂ ਤੁਹਾਨੂੰ? ਆ ਜਾਓ ਤੁਸੀਂ ਸਾਈਡ ਤੇ। ਇਹ ਜਿਹੜਾ ਦਫ਼ਤਰ ਹੈਗਾ ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਦਫ਼ਤਰ ਗੁਰਦਾਸਪੁਰ ਹੈਗਾ। ਇਹਦੇ ਜਿਹੜੇ ਸਰਪ੍ਰਸਤ ਹੈਗੇ ਨੇ, ਉਹ ਹੈਗੇ ਨੇ ਸ਼ਹੀਦ ਬਾਬਾ ਫੌਜਾ ਸਿੰਘ ਜੀ ਗਜਨੀਪੁਰ ਤੇ ਮਾਸਟਰ ਨਿਰੰਜਨ ਸਿੰਘ ਜੀ ਅਖੰਡ ਕੀਰਤਨੀ ਜਥਾ ਗੁਰਦਾਸਪੁਰ ਵਾਲੇ। ਇਹਨਾਂ ਦਾ ਇੱਕ ਬੜਾ ਤਗੜਾ ਸਹਿਯੋਗ ਹੈ। ਇਹਨਾਂ ਦੇ ਜਿਹੜਾ ਪਰਿਵਾਰ ਆ ਵੈਲ ਸੈਟਲ ਹੈਗਾ ਵਾ, ਬਾਹਰ ਬੈਠੇ ਆ, ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਆ, ਜਿਹਦੇ ਨਾਲ ਲੋੜਵੰਦ ਦੀ ਮਦਦ ਕੀਤੀ ਜਾਂਦੀ ਹੈ ਜੀ।